ਇਹ ਤਾਂ ਕਹੋ ਅਸੀਂ ਚੱਲੇ ਵੀ ਪਰਮਾਤਮਾ ਦੇ ਘਰ ਸੀ, ਪਰਮਾਤਮਾ ਨੇ ਹੱਥ ਦੇ ਕੇ ਰੱਖ ਲਿਆ ਤੇ ਅਸੀਂ ਪਰਮਾਤਮਾ ਦਾ ਹੀ ਸ਼ੁਕਰਗੁਜ਼ਾਰ ਹਾਂ ਕਿ ਹਾਂਜੀ ਜੀ ਸਾਡੇ ਸੱਟ ਪੇਟ ਨਹੀਂ ਵੱਜੀ।
ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਸਾਨੂੰ ਮੈਸੇਜ ਆਇਆ, ਅਸੀਂ ਤਾਂ ਆਏ ਹਾਂ।
ਅੱਛਾ, ਕੀ ਇਤਲਾਹ ਹੈ ਜੀ?
ਬਸ ਇਹੀ ਵੀ ਇਹ ਸੜਕ 'ਤੇ ਐਕਸੀਡੈਂਟ ਹੋਇਆ ਕਿ ਗਾਂ ਦਾ ਕਾਰ ਦੇ ਨਾਲ।
ਕੁਛ ਨਹੀਂ ਭਈਆ, ਹੁਣ ਥੋੜ੍ਹੇ ਦਿਨ ਪਹਿਲਾਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਵਾ, ਕਿੰਨਾ ਵੱਡਾ ਨੁਕਸਾਨ ਹੋਇਆ। ਉਹ ਵੀ ਇਹਨਾਂ ਅਵਾਰਾ ਪਸ਼ੂ ਕਰਕੇ ਹੋਇਆ ਵਾ। ਹੁਣ ਆਵਾਜ਼ ਉਠਾਉਣੀ ਚਾਹੀਦੀ ਸਾਰਿਆਂ ਨੂੰ ਵੀ।
ਭੱਜ ਕੇ ਆਈਆਂ ਨੇ ਉਧਰ ਰੋਂਗ ਸਾਈਡ ਤੋਂ, ਦੂਸਰੇ ਪਾਸੋਂ ਦੀ।
ਇਹਨਾਂ ਦਾ ਨਾਂ ਕੋਈ ਵਿਅਕਤੀ ਵੀ ਸੀਗਾ ਜਾਂ ਕਿੱਦਾਂ?
ਨਹੀਂ ਨਹੀਂ, ਕੋਈ ਵਿਅਕਤੀ ਨਹੀਂ ਸੀਗਾ, ਇਹ ਦੋਨੋਂ ਉਧਰ ਵਾਲੇ ਪਾਸਿਓਂ ਭੱਜ ਕੇ ਆਈਆਂ ਨੇ ਇੱਧਰ ਵਾਲੇ ਪਾਸੇ।
ਉਹਨਾਂ ਨੂੰ ਵੱਜਦੇ ਵੱਜਦੇ ਦੋ ਇਕੱਠੀਆਂ ਆਈਆਂ, ਆਪਸ ਵਿੱਚ ਟਕਰਾਈਆਂ, ਇੱਕ ਇੱਥੇ ਆ ਗਈ, ਇੱਕ ਨਿਕਲ ਗਈ ਤੇ ਦੂਜੀ ਦਾ ਐਕਸੀਡੈਂਟ ਉਧਰ ਹੋ ਗਿਆ। 2 ਮਿੰਟ ਦੇ ਵਿੱਚ ਹੀ ਪਹੁੰਚ ਗਏ ਸਾਡੇ ਕੋਲ, 5-10 ਮਿੰਟ ਲੱਗੇ।
ਹਾਦਸਾ ਇੱਦਾਂ ਦੇ ਵਾਪਰਦੇ ਨੇ, ਕੀ ਲੱਗਦਾ ਨਹੀਂ ਸਰਕਾਰਾਂ ਨੂੰ ਕਿਤੇ ਨਾ ਕਿਤੇ ਜਾਗ ਜਾਣਾ ਚਾਹੀਦਾ ਹੁਣ ਤੱਕ?
ਕੋਈ ਜਾਗ ਜਾਣਾ ਚਾਹੀਦਾ ਜੀ। ਆਪਾਂ ਦੇਖਦੇ ਹਾਂ ਬੜੀ ਆਪਣੇ ਹਰਮਨ ਪਿਆਰੇ ਰਾਜਵੀਰ ਜਵੰਦਾ ਜੀ ਵੀ ਪਿੱਛੇ ਦਿਨੇ ਇਹਨਾਂ ਕਾਰਨਾਂ ਕਰਕੇ ਹੀ ਗਏ ਨੇ। ਹਰ ਇੱਕ ਚੀਜ਼ ਨੂੰ ਇਹਨਾਂ ਨੂੰ ਸੰਭਾਲਣ, ਦੇਖੋ ਹਰ ਇੱਕ ਚੀਜ਼ ਦਾ ਆਪਾਂ ਨੂੰ ਸਰਕਾਰ ਕੋਲੇ ਹੈਗਾ ਕਿ ਹਰ ਇੱਕ ਚੀਜ਼ ਉਹਨਾਂ ਦੇ ਹੱਥ 'ਚ ਆ, ਕਰ ਸਕਦੇ ਆ। ਉਹਨਾਂ ਨੂੰ ਇਹ ਵੀ ਚਾਹੀਦਾ ਕਿ ਇਹ ਚੀਜ਼ ਨੂੰ ਆਪਾਂ ਥੋੜ੍ਹਾ ਜਿਹਾ ਕਰੀਏ। ਹੁਣ ਕੀ ਮਿਲਿਆ ਵਿਚਾਰਿਆਂ ਦਾ? ਦੇਖੋ ਜੇ ਇਹੀ ਇਹਨਾਂ ਨੂੰ ਸਾਂਭਿਆ ਹੁੰਦਾ ਕਿਸੇ ਜਗ੍ਹਾ 'ਤੇ, ਇਹਨਾਂ ਲਈ ਕੋਈ ਜਗ੍ਹਾ ਬਣਾਈ ਹੁੰਦੀ ਤੇ ਇਹ ਹਾਦਸਾ ਹੋਣਾ ਸੀ? ਸਭ ਤੋਂ ਅੱਗੇ ਤੱਕ ਪਹੁੰਚੇ, ਜਿਹੜਾ ਕਿ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਜਗ੍ਹਾ ਮਿਲੇ ਰਹਿਣ ਦੀ, ਸਹਿਣ ਦੀ, ਕਿ ਵਿਚਾਰਿਆਂ ਨੂੰ ਇੱਦਾਂ ਬਹੁਤ ਜ਼ਿਆਦਾ ਮਤਲਬ ਸਾਡਾ ਸ਼ਬਦ ਹੈ ਨਹੀਂ ਕਿ ਬਹੁਤ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ।
ਭੱਜਦੀਆਂ ਆਈਆਂ ਨੇ, ਕਹਿ ਲਓ ਕਿ ਮੇਰੇ ਕੋਲ ਸਿਰਫ 3 ਤੋਂ 4 ਸੈਕਿੰਡ, ਬਹੁਤ ਵੱਡੀ ਗੱਲ ਹੁੰਦੀ ਹੈ 3 ਤੋਂ 4 ਸੈਕਿੰਡ 'ਚ ਗੱਡੀ ਵੀ ਕੰਟਰੋਲ ਕਰਨੀ।
ਹਾਈਵੇ ਤੇ ਸਫ਼ਰ ਕਰਨ ਵਾਲੇ ਹੋ ਜਾਓ ਸਾਵਧਾਨ, ਕਿਉਂਕਿ ਆਵਾਰਾ ਪਸ਼ੂਆਂ ਦੇ ਕਾਰਨ ਕਾਫੀ ਜਾਨਾਂ ਗਈਆਂ ਨੇ, ਕਾਫੀ ਮੌਤਾਂ ਹੋਈਆਂ ਨੇ। ਬੀਤੇ ਦਿਨਾਂ ਕੁਝ ਪਹਿਲਾਂ ਮਰਹੂਮ ਗਾਇਕ ਰਾਜਵੀਰ ਜਵੰਦਾ ਦੀ ਵੀ ਇਸ ਤਰ੍ਹਾਂ ਹੀ ਮੌਤ ਹੋਈ ਸੀ ਹਿਮਾਚਲ ਦੇ ਬੱਦੀ ਦੇ ਵਿੱਚ। ਤੇ ਅੱਜ ਲੁਧਿਆਣਾ ਦੇ ਵਿੱਚ ਮੌਜੂਦ ਹਾਂ ਤੇ ਉੱਥੇ ਹੀ ਗੱਡੀ ਦੇ ਏਅਰ ਬੈਗ ਖੁੱਲ ਚੁੱਕੇ ਨੇ। ਇਹ ਸਾਰਾ ਹਾਦਸਾ ਲੁਧਿਆਣਾ ਦੇ ਵਿੱਚ ਹੋਇਆ ਵਾ, ਅੰਮ੍ਰਿਤਸਰ ਜਲੰਧਰ ਨੈਸ਼ਨਲ ਹਾਈਵੇ ਤੇ ਹੋਇਆ ਵਾ। ਤੇ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਪਰਿਵਾਰਕ ਜਨਾਂ ਦੇ ਵਿੱਚ ਗੱਲਬਾਤ ਕਰਦੇ ਹਾਂ ਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਕੀ ਪੂਰਾ ਮਾਮਲਾ ਵਾ, ਗੱਡੀ ਕਿਸ ਦੀ ਹੈ, ਇਹ ਵੀ ਪਤਾ ਕਰਾਂਗੇ। ਬਾਈ ਸਾਹਿਬ, ਕਿਸ ਤਰ੍ਹਾਂ ਐਕਸੀਡੈਂਟ ਹੋਇਆ? ਗੱਡੀ ਤੁਹਾਡੀ ਹੈ?
ਹਾਂਜੀ, ਗੱਡੀ ਮੇਰੀ ਹੈ ਜੀ।
ਇਹ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਸਰ ਤੁਹਾਡਾ?
ਭਾਜੀ ਅਸੀਂ ਲੁਧਿਆਣੇ ਵੱਲੋਂ ਆ ਰਹੇ ਸੀਗੇ, ਇੱਕੋ ਦਮ ਦੋ ਗਾਵਾਂ ਨਿਕਲ ਕੇ ਆਈਆਂ ਨੇ, ਠੀਕ ਹੈ ਜੀ, ਦੋ ਗਾਵਾਂ ਨਿਕਲ ਕੇ ਆਈਆਂ ਨੇ ਤੇ ਦੋਨੋਂ ਸਲੋ ਨਹੀਂ, ਦੋਨੋਂ ਭੱਜਦੀਆਂ ਆਈਆਂ ਨੇ, ਭੱਜਦੀਆਂ ਆਈਆਂ ਨੇ।
ਹੂੰ ਅੱਛਾ ਜੀ,
ਕਹਿ ਲਓ ਕਿ ਮੇਰੇ ਕੋਲ ਸਿਰਫ 3 ਤੋਂ 4 ਸੈਕਿੰਡ, ਬਹੁਤ ਵੱਡੀ ਗੱਲ ਹੁੰਦੀ ਹੈ 3 ਤੋਂ 4 ਸੈਕਿੰਡ 'ਚ ਗੱਡੀ ਵੀ ਕੰਟਰੋਲ ਕਰਨੀ। 3 ਤੋਂ 4 ਸੈਕਿੰਡ ਦਾ ਟਾਈਮ ਹੋਏਗਾ ਕਿ ਜਿਹਦੇ ਵਿੱਚ ਮੈਂ ਇੱਕ ਬਚਾਈ ਹੈ ਤੇ ਦੂਜੀ ਦੇ ਵਿੱਚ ਗੱਡੀ ਵੱਜੀ ਹੈ।
ਅੱਛਾ ਜੀ,
ਇਹ ਭੱਜ ਕੇ ਆਈਆਂ ਨੇ ਉਧਰ ਰੋਂਗ ਸਾਈਡ ਤੋਂ, ਦੂਸਰੇ ਪਾਸੋਂ ਦੀ।
ਓਕੇ। ਇਹਨਾਂ ਦਾ ਨਾਂ ਕੋਈ ਵਿਅਕਤੀ ਵੀ ਸੀਗਾ ਜਾਂ ਕਿੱਦਾਂ?
ਨਹੀਂ ਨਹੀਂ, ਕੋਈ ਵਿਅਕਤੀ ਨਹੀਂ ਸੀਗਾ, ਇਹ ਦੋਨੋਂ ਉਧਰ ਵਾਲੇ ਪਾਸਿਓਂ ਭੱਜ ਕੇ ਆਈਆਂ ਨੇ ਇੱਧਰ ਵਾਲੇ ਪਾਸੇ।
ਅੱਛਾ ਜੀ, ਤੇ ਸਪੀਡ ਕਿੰਨੀ ਕੀ ਹੋਊਗੀ ਸਰ?
ਸਪੀਡ ਸਾਡੀ ਸੀਗੀ 80, 70 ਤੋਂ 80 ਦੇ ਵਿੱਚ ਸਪੀਡ ਸੀਗੀ, ਜਦੋਂ ਕਾਰ ਹਿੱਟ ਹੋਈ ਹੈ ਤਾਂ ਅਰਾਊਂਡ 40 ਟੂ 50 ਦੇ ਵਿੱਚ ਹੋਏਗੀ।
40 to 50 feet. ਅੱਛਾ ਸਰ, ਕਿਸ ਤਰ੍ਹਾਂ ਦਾ ਮਤਲਬ ਕਿ ਮੰਜ਼ਰ ਸੀਗਾ, ਕਿ ਲੱਗਦਾ ਸੀ ਕਿ?
ਭਾਜੀ, ਹਾਰਟ ਬੀਟ ਬੰਦੇ ਦੀ ਨਾ ਤੁਸੀਂ ਆਪ ਉਹ ਪਲ ਮਹਿਸੂਸ ਨਹੀਂ ਕਰ ਸਕਦੇ ਜੋ ਸਾਡੇ ਦੇ ਉੱਤੇ ਲੰਘਿਆ, ਕਿ ਹਾਂਜੀ ਜੀ, ਅਸੀਂ ਕਿੱਦਾਂ ਆਪਣੀ ਜਾਨ ਬਚਾਈ ਹੈ, ਕਿੱਦਾਂ ਅਸੀਂ ਉਹਨੂੰ ਬਚਾਉਣ ਦੇ ਬਾਰੇ ਸੋਚਿਆ।
ਹੂੰ ਜੀ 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 ਹੂੰ ਪਰਮਾਤਮਾ ਦਾ।
ਇਹ ਤਾਂ ਕਹੋ ਅਸੀਂ ਚੱਲੇ ਵੀ ਪਰਮਾਤਮਾ ਦੇ ਘਰ ਸੀ, ਪਰਮਾਤਮਾ ਨੇ ਹੱਥ ਦੇ ਕੇ ਰੱਖ ਲਿਆ ਤੇ ਅਸੀਂ ਪਰਮਾਤਮਾ ਦਾ ਹੀ ਸ਼ੁਕਰਗੁਜ਼ਾਰ ਹਾਂ ਕਿ ਹਾਂਜੀ ਜੀ, ਸਾਡੇ ਸੱਟ ਪੇਟ ਨਹੀਂ ਵੱਜੀ।
ਹੂੰ
ਇਹ ਬਹੁਤ ਵੱਡੀ ਗੱਲ, ਬਚਾਅ ਹੋ ਗਿਆ।
ਹੂੰ ਹੂੰ
ਹਲਕੀ ਜੀ ਵੱਜੀ ਆ ਥੋੜ੍ਹੀ ਜੀ, ਉਹ ਤਾਂ ਚਲੋ ਝਰੋਟਾਂ ਚੱਲਦੀਆਂ ਰਹਿੰਦੀਆਂ ਨੇ, ਪਰ ਇਹ ਪਰਮਾਤਮਾ ਦਾ ਬਚਾਅ।
ਹੂੰ ਪਰ ਗੱਡੀ ਵਿੱਚ ਕੌਣ ਕੌਣ ਸਵਾਰ ਸੀਗਾ?
ਗੱਡੀ ਵਿੱਚ ਮੈਂ ਤੇ ਮੇਰੇ ਮਦਰ ਸੀਗੇ।
ਮਦਰ ਸੀਗੇ। ਆਂਟੀ ਜੀ ਠੀਕ ਨੇ?
ਮਦਰ ਦੇ ਥੋੜ੍ਹਾ ਜਿਹਾ ਪੇਟ ਦੇ ਵਿੱਚ ਲੱਗਾ, ਪਰ ਬਚਾਅ ਹੈ।
ਹੂੰ ਬਚਾਅ ਹੈ। ਏਅਰ ਬੈਗ ਖੁੱਲ ਗਏ ਸੀਗੇ?
ਏਅਰ ਬੈਗ ਖੁੱਲ ਗਏ ਸੀ, ਸੀਟ ਬੈਲਟਸ ਲੱਗੀਆਂ ਹੋਈਆਂ। ਆਹ ਦੇਖੋ ਜੀ, ਸੀਟ ਬੈਲਟਾਂ ਦੇ ਨਿਸ਼ਾਨ ਹੈਗੇ ਨੇ, ਸੀਟ ਬੈਲਟ ਲੱਗੀ ਹੋਈ ਸੀ, ਇਸ ਕਰਕੇ ਸਾਡਾ ਬਹੁਤ ਬਚਾਅ ਹੋ ਗਿਆ ਜੀ।
ਹੂੰ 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 ਅੱਛਾ ਸਰ, ਕਿਸ ਤਰ੍ਹਾਂ ਦੇ ਅਵਾਰਾ ਪਸ਼ੂਆਂ ਦੇ ਕਰਕੇ ਇਸ ਤਰ੍ਹਾਂ?
ਅਵਾਰਾ ਪਸ਼ੂਆਂ ਦੇ ਕਰਕੇ ਦੇਖੋ ਜੀ, ਅਸੀਂ ਤਾਂ ਚਲੋ ਛੋਟੀ ਜੀ ਗੱਲ ਹੈ, ਹੁਣ ਇਹ ਰਾਜਵੀਰ ਜਵੰਦਾ ਦਾ ਵੀ ਹੋਇਆ, ਸਾਰਿਆਂ ਦਾ ਹੋਇਆ, ਸਾਰਿਆਂ ਨੂੰ ਪੇ ਕਰ ਰਹੇ ਹੈਗੇ ਆ, ਹਰ ਇੱਕ ਦੇ ਉੱਤੇ ਟੈਕਸ ਦੇ ਗੋ ਟੈਕਸ ਜਾ ਰਿਹਾ, ਸਾਰੇ ਟੈਕਸ ਜਾ ਰਹੇ ਨੇ।
ਕੌ
ਇਹ ਸਰਕਾਰ ਨੂੰ ਦੇਖਣਾ ਚਾਹੀਦਾ ਜੀ।
ਤੇ ਕਿਸ ਤਰ੍ਹਾਂ ਲਾਪਰਵਾਹੀ ਦੇ ਦਿਓ ਕਿ ਹੁਣੇ ਹੀ ਮਰਹੂਮ ਗਾਇਕ ਦਾ ਵੀ ਹੁਣੇ ਇੱਕ ਇਨਸੀਡੈਂਟ ਹੋ ਗਿਆ ਹਟਿਆ, ਇਹ ਦੁਬਾਰਾ ਹੋਣ ਲੱਗਾ ਜੀ, ਪਰਮਾਤਮਾ ਦਾ ਸ਼ੁਕਰ ਹੈ ਚਲੋ ਬਚਾ ਰੱਖਿਆ।
ਇਹ ਸ਼ੁਕਰ ਹੈ ਬਚਾਅ ਹੋ ਗਿਆ, ਕਿਉਂਕਿ ਪਰਮਾਤਮਾ ਨੇ ਵੱਧ ਲਿਖੀ ਸੀਗੀ, ਇਸ ਕਰਕੇ ਬਚਾਅ ਹੋ ਗਿਆ ਜੀ।
ਕੀ ਲੱਗਦਾ ਕਿ ਕਿਤੇ ਨਾ ਕਿਤੇ ਇਹ ਕੀ ਸਰਕਾਰਾਂ ਸੁੱਤੀਆਂ ਪਈਆਂ ਨੇ ਕਿੱਦਾਂ?
ਨਹੀਂ, ਇਹ ਬਸ ਕੋਈ ਗੱਲ।
ਬਿਲਕੁਲ। ਇਸ ਗੱਡੀ ਦੇ ਵਿੱਚ ਉਹ ਇਹ ਵਿਅਕਤੀ ਸੀਗੇ ਤੇ ਨਾਲ ਉਹਨਾਂ ਦੇ ਮਦਰ ਸੀਗੇ। ਦੱਸਿਆ ਜਾ ਰਿਹਾ ਉਹਨਾਂ ਦੇ ਵੱਲੋਂ ਕਿ ਇਸ ਗੱਡੀ ਦੇ ਵਿੱਚ ਉਹਨਾਂ ਦੇ ਮਦਰ ਦੇ ਥੋੜੇ ਪੇਟ ਦੇ ਵਿੱਚ ਸੱਟ ਆਈ ਹੈ ਤੇ ਨਾਲ ਨੌਜਵਾਨ ਨੇ ਸਰ, ਨਾਲ ਨੌਜਵਾਨ ਨੇ। ਸਰ, ਕਿਸ ਤਰ੍ਹਾਂ ਇਹ ਹਾਦਸਾ ਹੋਇਆ? ਤੁਸੀਂ ਇੱਥੇ ਮਤਲਬ ਖੜੇ ਹੋ, ਕਿਸ ਤਰ੍ਹਾਂ ਸਾਰੀ ਇਹ ਘਟਨਾ ਹੋਈ?
ਭਾਜੀ, ਅਸੀਂ ਲੁਧਿਆਣੇ ਤੋਂ ਫਿਲੌਰ ਵੱਲ ਨੂੰ ਜਾ ਰਹੇ ਸੀਗੇ ਅਤੇ ਵਿੱਚ ਜਾਂਦੇ ਜਾਂਦੇ ਵਿੱਚ ਘਟਨਾ ਹੋਈ ਕਿ ਮਤਲਬ ਕਿ ਇਹ ਆ ਰਹੇ ਸੀਗੇ ਆਪਣਾ ਸਹੀ ਡਾਇਰੈਕਸ਼ਨ 'ਚ, ਦੋ ਗਾਈਆਂ ਸੀਗੀਆਂ ਇਕੱਠੀਆਂ ਆਪਸ 'ਚ ਲੜਦੀਆਂ ਹੋਣੀਆਂ, ਉਹਦਾ ਵੀ ਐਕਸੀਡੈਂਟ ਹੋਇਆ, ਉਹ ਵੀ ਉੱਧਰਲੇ ਪਾਸੇ ਆ। ਅਸੀਂ ਉਹਦੀ ਵੀ ਹੈਲਪ ਕਰਕੇ ਆਏ ਉੱਧਰੋਂ। ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਕੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ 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 ਕੋਈ
ਅਸੀਂ ਸੈਕਟਰ ਮਾਰਸ਼ਲ ਦੇ ਮਾਰਸ਼ਲ ਆਰਟ ਦੇ ਵਲੰਟੀਅਰ ਹਾਂ ਜੀ। ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਉੱਧਰੋਂ ਆ ਰਹੇ ਸੀਗੇ, ਟਰੈਕਟਰ ਸਿੱਧੀ ਆ ਰਹੇ ਸੀਗੇ ਜੀ, ਉਹਨਾਂ ਨੂੰ ਵੱਜਦੇ ਵੱਜਦੇ ਦੋ ਇਕੱਠੀਆਂ ਆਈਆਂ, ਆਪਸ 'ਚ ਟਕਰਾਈਆਂ, ਇੱਕ ਇੱਥੇ ਆ ਗਈ, ਇੱਕ ਨਿਕਲ ਗਈ ਅਤੇ ਦੂਜੀ ਦਾ ਐਕਸੀਡੈਂਟ ਉੱਧਰ ਹੋ ਗਿਆ। ਉਹ ਉੱਧਰ ਡਿੱਗੀ ਪਈ ਹੈ, ਇੱਧਰ ਡਿੱਗੀ ਪਈ ਹੈ। ਇਹਨਾਂ ਦਾ ਸਿੱਧਾ ਟਰੈਕਟਰ ਆ ਕੇ ਬਚਿਆ। ਇਹ ਤਾਂ ਸ਼ੁਕਰ ਕਰੋ ਜੀ ਇਹਨਾਂ ਨੇ ਸੇਫਟੀ ਬੈਲਟਸ ਪਾਈਆਂ ਹੋਈਆਂ ਸੀਗੀਆਂ ਆਪਣੀਆਂ, ਅਤੇ ਸੇਫਟੀ ਬੈਲਟਸ ਪਾਈਆਂ ਸੀਗੀਆਂ ਅਤੇ ਡਿੱਪਰ ਖੁੱਲ੍ਹ ਗਏ ਅਤੇ ਇਹਨਾਂ ਦਾ ਬਚਾਅ ਹੋ ਗਿਆ ਬਹੁਤ ਜ਼ਿਆਦਾ, ਨਹੀਂ ਤਾਂ ਬਹੁਤ ਮੁਸ਼ਕਿਲ ਸੀਗਾ ਇਹਨਾਂ ਦੀ ਜਾਨ ਬਚਣੀ।
ਅੱਛਾ ਜੀ। ਹੂੰ ਹੂੰ
ਪਰ ਮਤਲਬ ਕਹਿ ਲਓ ਕਿ ਬਹੁਤ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ 'ਚ ਹੈ ਉਹ ਵੀ, ਬਟ ਉਹਨਾਂ ਦਾ ਬਚਾਅ ਹੋ ਗਿਆ ਬਹੁਤ ਜ਼ਿਆਦਾ। ਮੈਂ ਤੁਹਾਡਾ ਚੈਨਲ ਦਾ ਧੰਨਵਾਦੀ ਹਾਂ ਕਿ ਤੁਹਾਨੂੰ ਮੈਂ ਕੋਲ ਲਾਇਆ, ਤੁਸੀਂ 2 ਮਿੰਟ ਦੇ ਵਿੱਚ ਹੀ ਪਹੁੰਚ ਗਏ ਸਾਡੇ ਕੋਲ, 5-10 ਮਿੰਟ ਲੱਗੇ।
ਹਾਦਸਾ ਇੱਦਾਂ ਦੇ ਵਾਪਰਦੇ ਨੇ, ਕਿ ਲੱਗਦਾ ਨਹੀਂ ਸਰਕਾਰਾਂ ਨੂੰ ਕਿਤੇ ਨਾ ਕਿਤੇ ਜਾਗ ਜਾਣਾ ਚਾਹੀਦਾ ਹੁਣ ਤੱਕ?
ਜੋ ਜਾਗ ਜਾਣਾ ਚਾਹੀਦਾ ਜੀ। ਆਪਾਂ ਦੇਖਦੇ ਹਾਂ ਬੜੀ ਆਪਣੇ ਹਰਮਨ ਪਿਆਰੇ ਰਾਜਵੀਰ ਜਵੰਦਾ ਜੀ ਵੀ ਪਿੱਛੇ ਦਿਨੇ ਇਹਨਾਂ ਕਾਰਨਾਂ ਕਰਕੇ ਹੀ ਗਏ ਨੇ ਸਾਰਾ।
ਚਲੋ ਆਪਾਂ ਇਹਨਾਂ ਦਾ ਕਾਰਨ ਨਹੀਂ ਕਹਿ ਸਕਦੇ, ਜਿਹੜਾ ਇਹਨਾਂ ਨੂੰ ਛੱਡ ਦਿੰਦੇ ਨੇ ਅਵਾਰਾ, ਉਹ ਵਿਅਕਤੀਆਂ ਦਾ ਆਪਾਂ ਕਾਰਨ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਇਹ ਤਾਂ ਜੀ ਦੇਖੋ, ਹਾਂ, ਇਹ ਤਾਂ ਹੁਣ ਦੇਖੋ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਨੂੰ ਪਕੜ ਕੇ ਰੱਖਣ ਜਾਂ ਕਿਸੇ ਇਹਨਾਂ ਲਈ ਜਗ੍ਹਾ ਬਣਾਉਣ, ਹੈ ਨਾ ਜੀ।
ਆ ਟੂਲ ਟੈਕਸ ਲੈਂਦੇ ਆ, ਹਾਲੇ ਦੇਖਦੇ ਨਹੀਂ ਇਹ।
ਹਰ ਇੱਕ ਚੀਜ਼ ਨੂੰ ਇਹਨਾਂ ਨੂੰ ਸੰਭਾਲਣ। ਦੇਖੋ, ਹਰ ਇੱਕ ਚੀਜ਼ ਦਾ ਆਪਾਂ ਨੂੰ ਸਰਕਾਰ ਕੋਲੇ ਹੈਗਾ ਕਿ ਹਰ ਇੱਕ ਚੀਜ਼ ਉਹਨਾਂ ਦੇ ਹੱਥ 'ਚ ਆ, ਕਰ ਸਕਦੇ ਆ। ਉਹਨਾਂ ਨੂੰ ਇਹ ਵੀ ਚਾਹੀਦਾ ਕਿ ਇਹ ਚੀਜ਼ ਨੂੰ ਆਪਾਂ ਥੋੜ੍ਹਾ ਜਿਹਾ ਕਰੀਏ। ਹੁਣ ਕੀ ਮਿਲਿਆ ਵਿਚਾਰਿਆਂ ਦਾ? ਦੇਖੋ, ਜੇ ਇਹੀ ਇਹਨਾਂ ਨੂੰ ਸਾਂਭਿਆ ਹੁੰਦਾ ਕਿਸੇ ਜਗ੍ਹਾ 'ਤੇ, ਇਹਨਾਂ ਲਈ ਕੋਈ ਜਗ੍ਹਾ ਬਣਾਈ ਹੁੰਦੀ, ਤਾਂ ਇਹ ਹਾਦਸਾ ਹੋਣਾ ਸੀ?
ਹੂੰ ਹੂੰ
ਨਹੀਂ ਹੋਣਾ ਸੀ, ਬਿਲਕੁਲ ਨਹੀਂ ਹੋਣਾ ਸੀ ਨਾ ਇਹ ਹਾਦਸਾ। ਤੇ ਹੁਣ ਉਹਨਾਂ ਦੇ ਵੀ ਦੇਖੋ ਇੰਨਾ ਨੁਕਸਾਨ ਹੋ ਗਿਆ, ਉਹਨਾਂ ਦੀ ਕੋਈ ਗਲਤੀ ਨਹੀਂ ਨਾ ਵਿਚਾਰੇ ਇਹਨਾਂ ਦੀ ਕੋਈ ਗਲਤੀ। ਜੇ ਇਹਨਾਂ ਨੂੰ ਜਗ੍ਹਾ ਮਿਲੇ, ਕਿਉਂ ਰੋਡਾਂ 'ਤੇ ਘੁੰਮਣ ਬਈ, ਹੈ ਨਾ ਜੀ। ਬਾਕੀ ਕੋਈ ਗੱਲ ਨਹੀਂ ਜੀ, ਐਂਬੂਲੈਂਸ ਨੂੰ ਅਸੀਂ ਕਾਲ ਕਰਤਾ ਹੋਇਆ ਹੈ। ਬਾਕੀ ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਮੌਕੇ 'ਤੇ ਪਹੁੰਚੇ। ਤੇ ਇਸ ਖਬਰ ਨੂੰ ਵੱਧ ਤੋਂ ਵੱਧ ਮੈਂ ਤਾਂ ਕਹਿੰਦਾ ਜੀ ਸ਼ੇਅਰ ਕਰੋ ਕਿ ਸਭ ਅੱਗੇ ਤੱਕ ਪਹੁੰਚੇ, ਜਿਹੜਾ ਕਿ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਜਗ੍ਹਾ ਮਿਲੇ ਰਹਿਣ ਦੀ, ਸਹਿਣ ਦੀ, ਕਿ ਵਿਚਾਰਿਆਂ ਨੂੰ ਇੱਦਾਂ ਬਹੁਤ ਜ਼ਿਆਦਾ ਮਤਲਬ ਸਾਡਾ ਸ਼ਬਦ ਹੈ ਨਹੀਂ ਕਿ ਬਹੁਤ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ। ਅਸੀਂ ਕੱਪੜਾ ਦੇਤਾ ਉਹਦੇ ਉੱਤੇ, ਨਹੀਂ ਤਾਂ ਤੁਹਾਨੂੰ ਦਿਖਾਣੇ ਅਸੀਂ ਮੌਕੇ ਦੀਆਂ ਤਸਵੀਰਾਂ।
ਤੇ ਕਿਸ ਤਰ੍ਹਾਂ ਰੋਸ ਆ ਸਰ ਮਨ ਦੇ ਵਿੱਚ ਇੱਦਾਂ? ਗਊ ਮਾਤਾ ਅਸੀਂ ਆਪਣੀ ਮਾਂ ਕਹਿੰਦੇ ਇਹਨੂੰ, ਜਿਹਨੂੰ ਵੀ ਪੂਜਦੇ ਵੀ ਹਾਂ, ਹਨਾ। ਅੱਜ ਗੋਵਰਧਨ ਪੂਜਾ ਵੀ ਹੈ, ਆਪਾਂ ਕ੍ਰਿਸ਼ਨ ਜੀ ਦੇ ਬਹੁਤ ਪ੍ਰਿਯ ਹੈਗੇ ਨੇ, ਹਨਾ। ਤੇ ਕਿਸ ਤਰ੍ਹਾਂ ਦੇ ਦਿਓ ਅੱਜ ਇਹ ਸੜਕਾਂ ਤੇ ਰੁਲਦੇ ਪਏ ਨੇ, ਇਨਸਾਨ ਦੇ ਵਿੱਚ ਇਨਸਾਨੀਅਤ ਨਹੀਂ ਰਹੀ ਜਾਂ ਸਰਕਾਰ ਦੇ ਵਿੱਚ ਜਾਂ ਰਾਜਨੀਤੀਆਂ ਇਹਨਾਂ ਤੋਂ ਜ਼ਿਆਦਾ ਪਿਆਰੀਆਂ?
ਭਾਜੀ ਇਹ ਥੋੜ੍ਹਾ ਕੁਛ ਨਹੀਂ ਭਾਈ, ਹੁਣ ਥੋੜ੍ਹੇ ਦਿਨ ਪਹਿਲਾਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਵਾ, ਕਿੰਨਾ ਵੱਡਾ ਨੁਕਸਾਨ ਹੋਇਆ, ਇਹ ਵੀ ਇਹਨਾਂ ਅਵਾਰਾ ਪਸ਼ੂ ਕਰਕੇ ਹੋਇਆ ਵਾ। ਹੁਣ ਆਵਾਜ਼ ਉਠਾਉਣੀ ਚਾਹੀਦੀ ਸਾਰਿਆਂ ਨੂੰ ਵੀ। ਇਹ ਇਹਨਾਂ ਦੀ ਜਾਨ ਵੀ ਇਹਨਾਂ ਦੀ ਵਿਚਾਰ ਗਈ ਹੈ, ਜਿਹੜੇ ਪੈਸੇਂਜਰ ਸੀਗੇ ਇਹ ਵੀ ਵਿਚਾਰ ਕੁਛ ਜਾਨ ਜਾ ਸਕਦੀ ਸੀਗੀ। ਤਿਉਹਾਰ ਦਾ ਦਿਨ ਹੈਗਾ ਵਾ, ਗੌਰ ਨਹੀਂ ਕਰਦੀ। ਟੂਲ ਟੈਕਸ ਬਿਲਕੁਲ 2 ਕਿਲੋਮੀਟਰ ਤੇ ਹੈ, ਕਿੰਨਾ ਟੋਲ ਲੈਂਦੇ ਹੈਗੇ ਆ, ਕੋਈ ਮਤਲਬ ਹੀ ਨਹੀਂ ਕਿਸੇ ਨੂੰ। ਬਹੁਤ ਹੈ ਜੀ, ਇਹ ਇਕੱਲੇ ਬਹੁਤ ਹੈਗੇ, ਹੋਰ ਵੀ ਹੈਗੇ ਨੇ ਬਹੁਤ।
ਆ ਬਿਲਕੁਲ, ਇਹ ਅਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਦਰਦਨਾਕ ਸੜਕ ਹਾਦਸਾ ਹੋਣ ਤੋਂ ਬਚਿਆ ਹੋਇਆ, ਟਲਿਆ ਹੋਇਆ, ਰੱਬ ਦਾ ਸ਼ੁਕਰ ਹੈ। ਇੱਥੇ ਮੌਕੇ ਤੇ ਏਐਸਆਈ ਸਾਹਿਬ ਐਲਡੀਕੋ ਦੇ ਇੰਚਾਰਜ ਪਹੁੰਚੇ ਨੇ। ਸਾਹਿਬ, ਕਿਸ ਤਰ੍ਹਾਂ ਇਹ ਹੋਇਆ ਵਾ ਹੈ?
ਨਹੀਂ, ਅਸੀਂ ਪੀਸੀਆਰ ਤੋਂ ਸਰ, ਪੀਸੀਆਰ ਤੋਂ ਆਏ ਹਾਂ।
ਪੀਸੀਆਰ ਇੱਥੇ ਪਹੁੰਚੇ ਨੇ, ਕਿਸ ਤਰ੍ਹਾਂ ਇਸ ਹਾਦਸਾ ਹੋਇਆ ਤੇ ਕੌਣ ਕਿੰਨੇ ਕੁ ਜ਼ਖਮੀ ਹੋਏ?
ਇਹਦਾ ਪਤਾ ਨਹੀਂ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਸਾਨੂੰ ਮੈਸੇਜ ਆਇਆ, ਅਸੀਂ ਤਾਂ ਆਏ ਹਾਂ।
ਅੱਛਾ, ਕੀ ਇਤਲਾਹ ਹੈ ਜੀ?
ਬਾਕੀ ਇਹੀ ਵੀ ਇਹ ਸੜਕ 'ਤੇ ਐਕਸੀਡੈਂਟ ਹੋਇਆ ਕਿ ਗਾਂ ਦਾ ਕਾਰ ਦੇ ਨਾਲ, ਉਹਦੇ ਕਰਕੇ ਅਸੀਂ ਆਏ ਹਾਂ। ਬਾਕੀ ਐਂਬੂਲੈਂਸ ਆ ਰਹੀ ਹੈ।
ਐਂਬੂਲੈਂਸ ਆ ਰਹੀ ਹੈ, ਕੋਈ ਜ਼ਖਮੀ ਹੋਇਆ?
ਹਾਂਜੀ, ਕੋਈ ਜ਼ਖਮੀ ਨਹੀਂ ਹੋਇਆ ਜੀ।
ਕੋਈ ਜ਼ਖਮੀ ਨਹੀਂ ਹੋਇਆ। ਹਾਂ ਬਿਲਕੁਲ, ਇਸ ਦੇ ਵਿੱਚ ਕੋਈ ਜ਼ਖਮੀ ਜਿਹੜਾ ਵਿਅਕਤੀ ਨਹੀਂ ਹੋਇਆ ਵਾ, ਪਰ ਕਿਤੇ ਨਾ ਕਿਤੇ ਤੁਸੀਂ ਵੀ ਜੇਕਰ ਇਸ ਹਾਈਵੇ ਦੇ ਉੱਤੇ ਚੱਲ ਰਹੇ ਹੋ ਤਾਂ ਬਿਲਕੁਲ ਸਾਵਧਾਨੀ ਦੇ ਨਾਲ ਸਤਰਕ ਹੋ ਕੇ ਜਾਓ, ਕਿਉਂਕਿ ਜਿਹੜੇ ਪਸ਼ੂਆਂ ਨੂੰ ਪਾਲਦੇ ਨੇ, ਆਪਣੇ ਘਰੇ ਰੱਖਦੇ ਨੇ, ਜਦੋਂ ਉਹਨਾਂ ਦੀ ਜ਼ਰੂਰਤਾਂ ਪੂਰੀਆਂ ਹੋ ਜਾਂਦੀਆਂ ਨੇ, ਜਦੋਂ ਪਸ਼ੂ ਜਿਹੜੇ ਆ ਉਹਨਾਂ ਦੇ ਕੰਮ ਦੇ ਵਿੱਚ ਨਹੀਂ ਆਉਂਦੇ ਤੇ ਉਹਨਾਂ ਨੂੰ ਸੜਕਾਂ ਦੇ ਉੱਤੇ ਛੱਡ ਦਿੰਦੇ ਨੇ, ਤੇ ਇਹ ਬੜੀ ਵੱਡੀ ਲਾਪਰਵਾਹੀ ਜਿਹੜੀ ਕੀ ਹੈ ਦੇਖਣ ਨੂੰ ਸਾਹਮਣੇ ਆਉਂਦੀ ਹੈ। ਤੇ ਦੂਜੀ ਗੱਲ ਇਹ ਹੈ ਕਿ ਅਸੀਂ ਕਾਊ ਟੈਕਸ ਵੀ ਦਿੰਨੇ ਆ, ਕਾਊ ਟੈਕਸ ਦਾ ਕਿੱਥੇ ਵਰਤੋਂ ਹੋ ਰਿਹਾ ਵਾ? ਸਵਾਲ ਜਨਤਾ ਦਾ ਵਾ, ਸਾਡਾ ਨਹੀਂ। ਸਵਾਲ ਜਨਤਾ ਪੁੱਛੇ ਸਾਡਾ ਟੈਕਸ ਕਿੱਥੇ ਵਰਤੋਂ ਹੋ ਰਿਹਾ ਵਾ। ਜੇਕਰ ਟੈਕਸ ਵਰਤੋਂ ਹੋ ਰਿਹਾ ਹੁੰਦਾ ਤੇ ਇੱਦਾਂ ਦਰਦਨਾਕ ਸੜਕ ਹਾਦਸੇ ਨਹੀਂ ਹੋਣੇ ਸੀਗੇ। ਮਰਹੂਮ ਗਾਇਕ ਜਿਹੜੇ ਸਾਡੇ ਰਾਜਵੀਰ ਜਵੰਦਾ ਸੀ, ਉਹ ਅੱਜ ਸਾਡੇ ਵਿੱਚ ਹੋਣੇ ਸੀਗੇ। ਇਹ ਜ਼ਰੂਰ ਵੱਡਾ ਸਵਾਲ ਜਿਹੜਾ ਇੱਥੇ ਉੱਠਦਾ ਵਾ, ਜਨਤਾ ਜ਼ਰੂਰ ਇਹ ਸਵਾਲ ਚੁੱਕ ਰਹੀ ਹੈ ਸਰਕਾਰਾਂ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ ਤੇ ਉਹ ਬੇਸ਼ਰਮਾ ਵਿਅਕਤੀਆਂ ਦੇ ਉੱਤੇ ਜੋ ਕਿ ਉਹਨਾਂ ਨੂੰ ਅਵਾਰਾ ਛੱਡ ਦਿੰਦੇ ਨੇ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਪ੍ਰਸ਼ਾਸਨ ਕਿਸ ਤਰ੍ਹਾਂ ਕੁੰਭਕਰਨ ਨਹੀਂ ਜਾਗੇਗਾ, ਸਰਕਾਰਾਂ ਕਿਸ ਤਰ੍ਹਾਂ ਹੀ ਆਪਣੀਆਂ ਕਾਲੀਆਂ ਪੱਟੀਆਂ ਅੱਖਾਂ ਤੋਂ ਖੋਲਣਗੀਆਂ, ਇਹ ਆਉਣ ਸਮੇਂ ਦੇਖਣਾਗਾ। ਜੁੜੇ ਹੋ Ludhiana Live ਦੇ ਨਾਲ, ਹਨੀ ਦਾ ਯੂਮ ਰਿਪੋਰਟ। ਧੰਨਵਾਦ।